ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥੱਪੜ ਕਿਉਂ ਮਾਰ ਰਹੇ ਹੋ, ਮੂੰਹ ਨਾਲ ਗੱਲ ਕਰੋ, ਤੁਸੀਂ ਜ਼ਬਰਦਸਤੀ ਨਹੀਂ ਕਰ ਸਕਦੇ। ਤੇ ਉਹਨਾਂ ਨੇ ਇਸੀ ਚੀਜ਼ ਵਿੱਚ ਬਹਿਸ ਦੇ ਬਹਿਸ ਦੇ ਕਾਪੀ ਚੱਕ ਕੇ ਮੇਰੇ ਫੇਸ ਦੇ ਉੱਤੇ ਮਾਰੀ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਉਸ ਮੁੰਡੇ ਦੇ ਫੋਨ ਮਾਰਿਆ।
ਜਿਹੜਾ ਜਨਾਨੀਆਂ ਦੇ ਹੱਥ ਚੱਕਦਾ ਉਹ ਪਾਸਟਰ ਥੋੜੀ ਹੋ ਸਕਦਾ। ਜੇ ਦਮ ਹੈ ਤਾਂ ਮਰਦ ਦੇ ਚੱਕੋ ਹੱਥ, ਤੇ ਜਨਾਨੀਆਂ ਤੇ ਕਿਉਂ ਚੱਕਦੇ ਹੋ? ਇਹ ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹਨੂੰ ਮਾਰਨੇ ਦੀ ਧਮਕੀਆਂ ਦਿੰਦੇ ਨੇ। ਇਹਦਾ ਇਹ ਕੰਮ ਹੈ।
ਤੇ ਉਹਨਾਂ ਨੇ ਮੇਰਾ ਗਲਾ ਦਬਾਇਆ, ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਮੇਰੇ ਮੂੰਹ ਤੇ ਮੁੱਕਾ ਮਾਰ ਕੇ ਮੈਨੂੰ ਪਿੱਛੇ ਨੂੰ ਧੱਕਾ। ਦੋ ਤਿੰਨ ਵਾਰ ਮੇਰੇ ਪਰ ਪਹਿਲਾਂ ਵੀ ਇਹਨਾਂ ਨੇ ਮੇਰੇ ਨਾਲ ਇੱਦਾਂ ਬਦਤਮੀਜ਼ੀ ਕੀਤੀ। ਇਸ ਬੰਦੇ ਨੇ ਵੀ ਆਵਾਜ਼ ਚੱਕ ਲਈ ਹੈ, ਜੇ ਤਾਂ ਉਹ ਮੁੰਡਾ ਹੈ ਤੇ ਉਹਦੇ ਖਿਲਾਫ ਰੇਪ ਕੇਸ ਲੱਗਣਾ ਹੀ ਲੱਗਣਾ ਹੈ। ਜੇ ਕੋਈ ਲੇਡੀਜ਼ ਹੈ ਤੇ ਉਹਦੇ ਤੇ ਚੋਰੀ ਦਾ ਇਲਜ਼ਾਮ ਲੱਗਣਾ ਹੀ ਲੱਗਣਾ ਹੈ ਕਿ ਇਹ ਸਾਡੇ ਕਾਊਂਟਰ ਤੇ ਬੈਠਦੀ ਸੀਗੀ, ਇਹ ਸਾਡਾ ਇਹ ਕੰਮ ਸਾਂਭਦੀ ਸੀਗੀ, ਇਹ ਚੋਰੀ ਕਰਕੇ ਲੈ ਗਈ ਹੈ।
ਚੋਰੀ ਦੀ ਕੰਪਲੇਂਟ ਕਰਾ ਦਿਓ, ਕੋਈ ਛੇੜਛਾੜ ਦੀ ਕਰਾ ਦਿਓ, ਇਹਦਾ ਇਹ ਕੰਮ ਹੈ। ਜਿਹੜਾ ਪਾਸਟਰ ਹੈ ਬਲਜਿੰਦਰ, ਉਹ ਗਲਤ ਕਰਦਾ ਸਾਰਿਆਂ ਨਾਲ, ਜਿਹੜਾ ਕਹਿੰਦਾ ਕਿ ਐਡਿਟ ਵੀਡੀਓ, ਐਡਿਟ ਵੀਡੀਓ ਨਹੀਂ ਹੈ ਉਹ।
ਇੱਕ ਬੱਚਾ ਸੀ ਸਾਡਾ ਪ੍ਰੇਅਰ ਟਾਵਰ ਦਾ, ਉਸ ਦੀ ਫੈਮਿਲੀ ਨੂੰ ਲੈ ਕੇ ਗੱਲ ਸੀਗੀ ਤੇ ਜਿਸ ਤਰ੍ਹਾਂ ਉਹਦੀ ਜਿਹੜੀ ਸਿਸਟਰ ਹੈ ਉਹ ਮੀਡੀਆ ਵਿੱਚ ਵਰਕ ਕਰਦੀ ਹੈ ਤੇ ਇਹੋ ਜਿਹਾ ਕੁਝ ਸੀ ਜਿਹੜਾ ਉਸ ਬੱਚੇ ਨੂੰ ਵੀ ਪਤਾ ਲੱਗ ਰਿਹਾ ਸੀ ਗਲਤ ਹੋ ਰਿਹਾ, ਸਭ ਨੂੰ ਪਤਾ ਲੱਗ ਰਿਹਾ ਸੀਗਾ, ਕਿਉਂਕਿ ਜਦੋਂ ਉਹ ਵੇਦੀ ਤੇ ਹੁੰਦੇ ਸੀ ਤਾਂ ਸਾਰੇ ਬੱਚੇ ਅਬਜ਼ਰਵ ਕਰਦੇ, ਸਾਰੇ ਲੋਕ ਉੱਥੇ ਅਬਜ਼ਰਵ ਕਰਦੇ ਵੀ ਗਲਤ ਹੋ ਰਿਹਾ ਹੈ, ਜੋ ਚੀਜ਼ ਸਹੀ ਨਹੀਂ ਸੀਗਾ। ਤੇ ਉਸ ਚੀਜ਼ ਦੇ ਲਈ ਉਸ ਬੱਚੇ ਨੇ ਜਦ ਆਵਾਜ਼ ਚੱਕੀ ਤੇ ਉਸਨੇ ਆਪਣੀ ਭੈਣ ਨੂੰ ਘਰ ਬਿਠਾ ਲਿਆ ਸੀਗਾ, ਸਿਸਟਰ ਨੂੰ ਘਰ ਬਿਠਾ ਲਿਆ ਸੀਗਾ ਤੇ ਉਸ ਚੀਜ਼ ਨੂੰ ਲੈ ਕੇ ਸਾਰਾ ਇਸ਼ੂ ਹੋਇਆ ਸੀਗਾ। ਤੇ ਉਹਨਾਂ ਨੇ ਪਹਿਲਾਂ ਉਸ ਬੱਚੇ ਦੇ ਥੱਪੜ ਮਾਰਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥੱਪੜ ਕਿਉਂ ਮਾਰ ਰਹੇ ਹੋ, ਮੂੰਹ ਨਾਲ ਗੱਲ ਕਰੋ। ਤੇ ਇਹ ਉਹਨਾਂ ਦੀ ਇੰਡੀਵਿਜੂਅਲੀ ਵਿਸ਼ ਹੈ ਕਿ ਉਹ ਆਪਣੀ ਭੈਣ ਨੂੰ ਭੇਜਣ ਨਾ ਭੇਜਣ, ਕਿ ਤੁਸੀਂ ਜ਼ਬਰਦਸਤੀ ਨਹੀਂ ਕਰ ਸਕਦੇ। ਤੇ ਉਹਨਾਂ ਨੇ ਇਸੀ ਚੀਜ਼ ਵਿੱਚ ਬਹਿਸ ਦੇ ਬਹਿਸ ਦੇ ਕਾਪੀ ਚੱਕ ਕੇ ਮੇਰੇ ਫੇਸ ਦੇ ਉੱਤੇ ਮਾਰੀ ਤੇ ਮੈਨੂੰ ਲੱਗਿਆ ਮੇਰੀ ਬੱਚੀ ਦੇ ਹਿੱਟ ਹੋਇਆ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਉਸ ਮੁੰਡੇ ਦੇ ਫੋਨ ਮਾਰਿਆ, ਮਤਲਬ ਪੁਸ਼ ਕਰਕੇ ਉਹਦੇ ਮੂੰਹ ਤੇ ਮਾਰਿਆ। ਤੇ ਉਸ ਤੋਂ ਬਾਅਦ ਉਸ ਬੱਚੇ ਮੇਰੇ ਜਦ ਮੈਂ ਉੱਠੀ ਹਾਂ ਕਿ ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦੇ, ਤੁਸੀਂ ਮੇਰੇ ਪਰ ਹੱਥਾਪਾਈ ਕਰ ਰਹੇ ਹੋ, ਤੁਸੀਂ ਇੱਦਾਂ ਨਹੀਂ ਕਰ ਸਕਦੇ, ਤੁਸੀਂ ਮੂੰਹ ਨਾਲ ਗੱਲ ਕਰੋ। ਤੇ ਉਹਨਾਂ ਨੇ ਮੇਰਾ ਗਲਾ ਦਬਾਇਆ, ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਮੇਰੇ ਮੂੰਹ ਤੇ ਮੁੱਕਾ ਮਾਰ ਕੇ ਮੈਨੂੰ ਪਿੱਛੇ ਨੂੰ ਧੱਕਾ।
ਗਲਾ ਕਿਸ ਨੇ ਦਬਾਇਆ ਸੀ ਤੁਹਾਡਾ?
ਪ੍ਰੋਫਿਟ ਜੀ ਨੇ, ਪ੍ਰੋਫਿਟ ਬਜਿੰਦਰ ਸਿੰਘ।
ਪ੍ਰੋਫਿਟ ਕਿਹੜੇ?
ਹਾਂਜੀ ਹਾਂਜੀ ਹਾਂਜੀ।
ਬਰਿੰਦਰ ਸਿੰਘ ਨੇ ਗਲਾ ਦਬਾਇਆ ਸੀ। ਤੇ ਇਹ ਮੀਟਿੰਗ ਹੋਈ ਕਿੱਥੇ ਸੀਗੀ?
ਇਹ ਮੀਟਿੰਗ ਚਰਚ ਵਿੱਚ ਹੋਈ ਸੀ। ਵੀਰਵਾਰ ਦੀ ਮੀਟਿੰਗ ਤੋਂ ਬਾਅਦ 12 ਵਜੇ ਤੱਕ ਸਾਨੂੰ ਰੋਕਿਆ ਗਿਆ ਸੀ ਇਸੀ ਗੱਲ ਨੂੰ ਲੈ ਕੇ, ਤੇ ਚਰਚ ਵਿੱਚ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਇੱਥੇ ਬੜੋਦੀ ਟੋਲ ਪਲਾਜ਼ਾ ਦੇ ਕੋਲ।
ਅੱਛਾ, ਤੇ ਜਿਸ ਤਰ੍ਹਾਂ ਇਹ ਤੁਹਾਡੇ ਤੇ ਜੋ ਹਮਲਾ ਕੀਤਾ ਗਿਆ, ਅਟੈਕ ਕੀਤਾ ਗਿਆ, ਕਿਆ ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਸੀਗੇ ਜੋ ਲੇਡੀਜ਼ ਦੇ ਉੱਤੇ ਅਟੈਕ ਕਰਦੇ ਸੀਗੇ ਜਾਂ ਕਿਵੇਂ ਹੋਇਆ ਇਹ ਚੀਜ਼?
ਹਾਂਜੀ। ਇਹ ਮੇਰੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਕੀਤਾ ਗਿਆ ਸੀ, ਕਿਉਂਕਿ ਇਸੀ ਕੁੜੀ ਨੂੰ ਲੈ ਕੇ ਮੈਂ ਆਵਾਜ਼ ਚੱਕ ਰਹੀ ਸੀਗੀ ਕਿ ਨਹੀਂ ਕਰਨਾ ਚਾਹੀਦਾ ਚੀਜ਼ਾਂ, ਤੇ ਉਹ ਚੀਜ਼ਾਂ ਜੋ ਸਾਨੂੰ ਦਿਖ ਰਹੀਆਂ ਸੀ, ਕਿਉਂਕਿ ਅਸੀਂ ਅਗਰ ਇੱਕ ਐਜ਼ ਅ ਪਾਸਟਰ ਉੱਥੇ ਵਰਕ ਕਰ ਰਹੇ ਹਾਂ, ਸਾਡਾ ਉਹ ਬੱਚੇ ਸਾਡੇ ਉਹ ਉਹਨਾਂ ਦੇ ਪੇਰੈਂਟਸ ਸਾਡੇ ਟਰਸਟ ਤੇ ਛੱਡ ਕੇ ਜਾ ਰਹੇ ਆ, ਤਾਂ ਉਸ ਚੀਜ਼ ਨੂੰ ਅਗਰ ਜਿਸ ਤਰ੍ਹਾਂ ਹੁਣ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ ਤਾਂ ਉਸ ਚੀਜ਼ ਦੇ ਲਈ ਸਾਨੂੰ ਖੁਦ ਨੂੰ ਲੱਗਦਾ ਸੀ ਕਿ ਅਸੀਂ, ਕਿਉਂਕਿ ਮੇਰੀ ਖੁਦ ਦੀ ਹੁਣ ਛੋਟੀ ਬੇਟੀ ਹੈ, ਕਿ ਕੱਲ੍ਹ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੀ ਖੁਦ ਦੀ ਬੇਟੀ ਵੀ ਵੱਡੀ ਬੱਚੀ ਵੱਡੀ ਹੋਏਗੀ ਤੇ ਕੱਲ੍ਹ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੇ ਖੁਦ ਵੀ ਇਸ ਚੀਜ਼ ਦੇ ਪ੍ਰੈਸ਼ਰ ਵਿੱਚ ਆ ਸਕਦੀ ਹੈ ਕਿਸੇ ਟਾਈਮ, ਤੇ ਇਸ ਲਈ ਮੈਨੂੰ ਆਵਾਜ਼ ਚੱਕਣੀ ਜ਼ਰੂਰੀ ਸਮਝੀ ਸੀ ਮੈਂ। ਤੇ ਉਸ ਚੀਜ਼ ਦੇ ਲਈ ਦੋ ਤਿੰਨ ਵਾਰ ਮੇਰੇ ਪਰ ਪਹਿਲਾਂ ਵੀ ਇਹਨਾਂ ਨੇ ਮੇਰੇ ਨਾਲ ਇੱਦਾਂ ਬਦਤਮੀਜ਼ੀ ਕੀਤੀ ਸੀ, ਕਾਪੀ ਵਗਾ ਕੇ ਮਾਰੀ ਸੀਗੀ, ਇੱਕ ਵਾਰ ਮੈਨੂੰ ਧੱਕਾ ਵੀ ਮਾਰਿਆ, ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਸੀਗੀ, ਰੂਡ ਵੀ ਬੋਲੇ ਸੀ।
ਕੀ ਐਲੀਗੇਸ਼ਨ ਵੀ ਲਗਾਏ ਜਾਂਦੇ ਸੀ ਜਿਸ ਤਰ੍ਹਾਂ ਆਵਾਜ਼ ਚੱਕ ਰਹੇ ਸੀ?
ਹਾਂਜੀ, ਜਿਹੜਾ ਵੀ ਜਿਸ ਬੰਦੇ ਨੇ ਵੀ ਆਵਾਜ਼ ਚੱਕ ਲਈ ਹੈ, ਜੇ ਤਾਂ ਉਹ ਮੁੰਡਾ ਹੈ ਤੇ ਉਹਦੇ ਖਿਲਾਫ ਰੇਪ ਕੇਸ ਲੱਗਣਾ ਹੀ ਲੱਗਣਾ ਹੈ। ਜੇ ਕੋਈ ਲੇਡੀਜ਼ ਹੈ ਤੇ ਉਹਦੇ ਤੇ ਚੋਰੀ ਦਾ ਇਲਜ਼ਾਮ ਲੱਗਣਾ ਹੀ ਲੱਗਣਾ ਹੈ ਕਿ ਇਹ ਸਾਡੇ ਕਾਊਂਟਰ ਤੇ ਬੈਠਦੀ ਸੀਗੀ, ਇਹ ਸਾਡਾ ਇਹ ਕੰਮ ਸਾਂਭਦੀ ਸੀ, ਕਿ ਇਹ ਚੋਰੀ ਕਰਕੇ ਲੈ ਗਈ ਹੈ।
ਤੇ ਇਹ ਚੀਜ਼ ਦਾ ਐਲੀਗੇਸ਼ਨ ਅਸੀਂ ਪ੍ਰਪੇਅਰ ਸੀਗੇ ਕਿ ਇਹ ਸਾਡੇ ਪਰ ਲੱਗਣਗੇ, ਇਸੇ ਲਈ ਜਦ ਅਸੀਂ ਰਿਜ਼ਾਈਨ ਦਿੱਤਾ, ਅਸੀਂ ਉਹਦੇ 'ਚ ਮੈਂਸ਼ਨ ਕੀਤਾ ਹੈ ਸਾਰਾ ਕੁਝ ਵੀ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਪਰ ਥੱਪੜ ਮਾਰੇ ਗਏ, ਇਸ ਲਈ ਅਸੀਂ ਇਹ ਜਿਹੜੀ ਜੋਬ ਅਸੀਂ ਰਿਜ਼ਾਈਨ ਦੇ ਰਹੇ ਹਾਂ ਆਪਣੀ ਵਿਸ਼ ਨਾਲ ਕਿ ਸਾਡੇ ਪਰ ਕੋਈ ਵੀ ਇਹੀ ਜਿਹੀ ਸਾਡੀ ਝੂਠੀ ਪਰਚੇ ਨਾ ਕੀਤੇ ਜਾਣ, ਕਿਉਂਕਿ ਅਸੀਂ ਸਾਰਾ ਡਾਟਾ ਤੁਹਾਡੇ ਹੈਂਡਓਵਰ ਕਰ ਦਿੱਤਾ ਹੈ, ਕਿਉਂਕਿ ਉਸ ਦੀ ਸਾਡੇ ਕੋਲ ਵੀਡੀਓਜ਼ ਵੀ ਹੈ, ਉਹ ਫੋਨ ਤੋਂ ਉਹਨਾਂ ਨੇ ਲੈ ਲਿੱਤੇ ਸੀਗੇ ਸਾਡੇ ਤੋਂ, ਤੇ ਜਿਹੜਾ ਸਾਡਾ ਡਾਟਾ ਸੀ ਉਹ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਕੇ ਆਏ ਸੀ ਸਾਰਾ। ਇਹੋ ਜਿਹਾ ਕੁਝ ਨਹੀਂ, ਉਹ ਬੱਚੇ ਉੱਥੇ ਹੀ ਸਾਂਭ ਰਹੇ, ਸਾਰਾ ਕੁਝ ਉੱਥੇ ਹੀ ਹੈ।
ਪਾਸਟਰ ਵੱਲੋਂ ਇਲੀਗਲ ਜਾਂ ਕੋਈ ਇਲੀਗਲ ਐਕਟੀਵਿਟੀਜ਼ ਕੀਤੀ ਜਾ ਰਹੀਆਂ ਸੀਗੀਆਂ ਉੱਥੇ?
ਉੱਥੇ ਧਰਮ ਦੇ ਨਾਮ ਤੇ ਦੇਖੋ ਜੋ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ, ਉਹ ਸਭ ਤੋਂ ਬੜੀ ਚੀਜ਼ ਹੈ। ਇਮੋਸ਼ਨਲ ਲੋਕਾਂ ਨੂੰ ਹਿੱਟ ਕੀਤਾ ਜਾ ਰਿਹਾ, ਇਹ ਸਭ ਤੋਂ ਬੜੀ ਚੀਜ਼ ਹੈ ਜੋ ਬਿਲਕੁਲ ਹੀ ਗਲਤ ਹੈ।
ਤੇ ਮੈਮ, ਜਿਸ ਤਰ੍ਹਾਂ ਲੇਡੀਜ਼ ਉੱਤੇ ਹੱਥ ਚੱਕਣਾ, ਕਿਆ ਉਹ ਹੋਰ ਮਹਿਲਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਸਟ੍ਰੋਕ ਕਰਦੇ ਸੀਗੇ ਹੱਥ ਵਗੈਰਾ, ਕੋਈ ਮਿਸਬਿਹੇਵ ਕਰਨਾ?
ਹਾਂਜੀ, ਇਹੋ ਜਿਹਾ ਹਾਂਜੀ, ਇਹੋ ਜਿਹਾ ਅਸੀਂ 3-4 ਵਾਰ ਤਾਂ ਅਸੀਂ ਦੇਖ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਸਭ ਤੋਂ ਜ਼ਿਆਦਾ ਉੱਥੇ ਲੋਕ ਇਸ ਲਈ ਆਵਾਜ਼ ਨਹੀਂ ਚੱਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਕਿਸੇ ਨੇ ਆਵਾਜ਼ ਚੱਕੀ ਹੈ, ਉਹਨੂੰ ਕੱਢ ਕੇ ਸਭ ਤੋਂ ਜਿਹੜਾ ਸੈਕਿੰਡ ਪੁਆਇੰਟ ਹੁੰਦਾ ਹੈ ਉਹਨਾਂ ਦਾ ਚੋਰੀ ਦਾ ਇਲਜ਼ਾਮ, ਉਹਨਾਂ ਨੂੰ ਉਹਨਾਂ ਕੇਸਾਂ 'ਚ ਇੰਨਾ ਉਲਝਾ ਦਿੰਦੇ ਕਿ ਉਹ ਸਾਡੇ ਤੱਕ ਪਹੁੰਚ ਹੀ ਨਾ ਪਾਣ ਲੋਕ।
ਮਤਲਬ ਉਹਨਾਂ ਦੀ ਲੀਗਲ ਟੀਮ ਹੈਗੀ ਹੈ ਇਸ
ਹਾਂਜੀ, ਉਹ ਲੋਕ ਇਹਨਾਂ ਨੇ ਰੱਖੇ ਹੋਏ ਆ, 3-4 ਬੰਦੇ ਇਹੋ ਜਿਹੇ ਜਿਹੜੇ ਜਾ ਕੇ ਕੰਪਲੇਂਟਾਂ ਕਰਕੇ ਆਉਂਦੇ ਆ। ਹਾਂਜੀ।
ਤੇ ਮੈਮ, ਜਿਸ ਤਰ੍ਹਾਂ ਧਰਮ ਪਰਿਵਰਤਨ, ਕਿਆ ਇਹ ਧੱਕੇ ਨਾਲ ਕਰਵਾਇਆ ਜਾਂਦਾ ਸੀਗਾ ਜਾਂ ਫਿਰ ਇਹ ਖੁਦ ਹੀ?
ਮੈਂ ਦੇਖੋ ਜਿਸ ਤਰ੍ਹਾਂ ਤੁਹਾਨੂੰ ਕਹਿ ਰਹੀ ਹਾਂ ਕਿ ਲੋਕਾਂ ਨੂੰ, ਲੋਕ ਇੰਨੇ ਜ਼ਿਆਦਾ ਇਮੋਸ਼ਨਲ ਹੁੰਦੇ ਆ ਪਰਮੇਸ਼ਰ ਨੂੰ ਲੈ ਕੇ, ਤੇ ਜਦ ਅਸੀਂ ਪ੍ਰਭੂ ਚ ਆਏ ਹਾਂ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ। ਜਿਹੜਾ ਦੇਖੋ ਜਿਹੜਾ ਇਸ ਟਾਈਮ ਤੱਕ ਉੱਥੇ ਪਹੁੰਚਦਾ, ਉਹ ਸਾਰੇ ਪਰੇਸ਼ਾਨ ਹੁੰਦੇ ਨੇ, ਹੈਰਾਨ ਹੁੰਦੇ ਨੇ, ਉਹ ਉਸ ਬਿਮਾਰੀਆਂ ਨੂੰ ਲੈ ਕੇ ਉੱਥੇ ਆਉਂਦੇ ਆ, ਤੇ ਜਦ ਉਹਨਾਂ ਨਾਲ ਬਹੁਤ ਕੁਝ ਕੀਤਾ ਜਾਂਦਾ, ਫਿਰ ਉਹ ਲੋਕ, ਸਭ ਤੋਂ ਬੜੀ ਚੀਜ਼ ਹੈ ਜਿਹੜਾ ਧਰਮ ਦੇ ਨਾਮ ਤੇ ਇਮੋਸ਼ਨਲ ਹਿੱਟ ਕੀਤਾ ਜਾ ਰਿਹਾ, ਉਹ ਸਭ ਤੋਂ ਜ਼ਿਆਦਾ ਗਲਤ ਚੀਜ਼ ਹੋ ਰਹੀ ਹੈ ਉੱਥੇ।
ਬੋਲ ਦਿੰਦਾ ਕਿ ਪਾਸਟਰ ਨਹੀਂ ਹੈ, ਉਹਦੇ ਨਾਂ ਤੇ ਇੱਕ ਜਾਦੂਗਰ ਬੋਲਿਆ ਜਾਂਦਾ। ਜਿਹੜਾ ਜਨਾਨੀਆਂ ਦੇ ਹੱਥ ਚੱਕਦਾ ਉਹ ਪਾਸਟਰ ਥੋੜੀ ਹੋ ਸਕਦਾ। ਜਿਹੜਾ ਜਨਾਨੀਆਂ ਦੇ ਹੱਥ ਚੱਕਦਾ ਉਹ ਪਾਸਟਰ ਨਹੀਂ ਹੈ। ਮਰਦ ਦੇ ਹੱਥ ਚੱਕੋ, ਜੇ ਦਮ ਹੈ ਤਾਂ ਮਰਦ ਦੇ ਚੱਕੋ ਹੱਥ, ਤੇ ਜਨਾਨੀਆਂ ਤੇ ਕਿਉਂ ਚੱਕਦੇ ਹੋ? ਤੇ ਹੋਰ ਬਹੁਤ ਸਾਰੀਆਂ ਜਨਾਨੀਆਂ ਨੇ ਜਿਨ੍ਹਾਂ ਤੇ ਹੱਥ ਚੁੱਕਿਆ ਉਹਨੇ, ਜਿਨ੍ਹਾਂ ਨੂੰ ਛੇੜਛਾੜ ਕਰਦਾ, ਟੱਚ ਕਰ ਰਿਹਾ ਉਹ ਬਹੁਤ ਸਾਰਾ ਹੈ। ਮੈਂ ਹੋਰ ਬਹੁਤ ਕੁਝ ਸਾਹਮਣੇ ਲੈ ਕੇ ਆਉਂਗਾ 2, 3, 4 ਦਿਨਾਂ ਚੋਂ, ਜਿਹੜੀਆਂ ਬਾਕੀ ਉਹਨਾਂ ਨਾਲ ਹੋਰ ਸਿਰਫ ਮੀਡੀਆ ਸਾਹਮਣੇ ਡਰ ਰਹੀਆਂ ਨੇ ਕਿ ਮੈਂ ਸਾਹਮਣੇ ਨਾ ਜਾਵਾਂ, ਤੇ ਮੀਡੀਆ ਤੋਂ ਬਹੁਤ ਡਰ ਰਹੇ ਨੇ। ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹਨੂੰ ਮਾਰਨੇ ਦੀ ਧਮਕੀਆਂ ਦਿੰਦੇ ਨੇ। ਇਹਦਾ ਇਹ ਕੰਮ ਹੈ। ਇਹਨਾਂ ਨੇ ਇੱਕ ਟੀਮ ਅਲੱਗ ਰੱਖੀ ਹੈ, ਜਾਂ ਕੰਪਲੇਂਟਾਂ ਕਰਾਉਣੀਆਂ, ਚੋਰੀ ਦੀ ਕੰਪਲੇਂਟ ਕਰਾ ਦਿਓ, ਕੋਈ ਛੇੜਛਾੜ ਦੀ ਕਰਾ ਦਿਓ, ਇਹਦਾ ਇਹ ਕੰਮ ਹੈ।
ਜਿਸ ਤਰ੍ਹਾਂ ਇਹ ਸਭ ਕੁਝ ਹੋ ਰਿਹਾ ਹੈ, ਪਾਸਟਰ ਦੇ ਵੱਲੋਂ ਇਹ ਗੱਲ ਸਾਫ਼ ਤੌਰ ਤੇ ਕਈ ਵੀਡੀਓ 'ਚ ਕਹੀ ਜਾਂਦੇ, ਅਸੀਂ ਰਿਸਪੈਕਟ ਕਰਦੇ ਹਾਂ ਮਹਿਲਾਵਾਂ ਦੀ, ਅਸੀਂ ਲੋਕ ਸਾਡੇ ਨਾਲ ਨੇ, ਲੋਕ ਸਾਡੇ ਧਰਮ ਨਾਲ ਜਲਦੀ ਜੁੜ ਰਹੇ ਨੇ ਕਿਉਂਕਿ ਪਿਆਰ ਹੈ, ਪਰ ਜਿਹਨੂੰ ਕਹਿੰਦੇ ਬੰਦ ਕਮਰੇ ਦੇ ਵਿੱਚ ਹੀ ਹਰਕਤਾਂ ਹੋਰ ਹੋ ਰਹੀਆਂ ਨੇ।
ਦੇਖੋ, ਲੋਕ ਬਾਈਬਲ ਨੂੰ ਦੇਖ ਕੇ ਜਾ ਰਹੇ ਨੇ, ਪਾਸਟਰ ਨੂੰ ਦੇਖ ਕੇ, ਬਲਜਿੰਦਰ ਨੂੰ ਨਹੀਂ ਦੇਖ ਕੇ, ਬਾਈਬਲ ਨੂੰ ਪੜ੍ਹ ਕੇ ਜਾ ਰਹੇ ਨੇ ਕਿ ਸਾਡਾ ਸਹੀ ਧਰਮ ਹੈ। ਉਹਨੂੰ ਇਹ ਜ਼ਬਰਦਸਤੀ ਨਹੀਂ ਕਰਦੇ, ਬੰਦਾ ਆਪ ਸੋਚ ਸਮਝ ਕੇ ਇਹਨਾਂ ਧਰਮ 'ਚ ਜਾਂਦਾ, ਕੋਈ ਦਿੱਕਤ ਨਹੀਂ। ਪਰ ਜਿਹੜਾ ਪਾਸਟਰ ਹੈ ਬਲਜਿੰਦਰ, ਉਹ ਗਲਤ ਕਰਦਾ ਸਾਰਿਆਂ ਨਾਲ, ਕਮਰੇ 'ਚ ਬਿਠਾ ਕੇ ਕੁੱਟਦਾ, ਮਾਰਦਾ, ਤੇ ਸਾਹਮਣੇ ਜਦੋਂ ਇਹਦਾ ਸ਼ੋਅ ਹੁੰਦਾ ਉੱਥੇ ਬੜਾ ਪਿਆਰ ਕਰਦਾ ਕਿ ਮੇਰੇ ਵਰਗਾ ਬੰਦਾ ਹੀ ਹੈ ਨਹੀਂ ਕੋਈ, ਉੱਥੇ ਤਾਂ ਬਹੁਤ ਪਿਆਰ ਕਰਦਾ ਇਹ। ਉਹ ਤੋਂ ਬਾਅਦ ਇਹਦੇ ਲੋਕਾਂ ਨੂੰ ਡਰਾ ਧਮਕਾ ਕੇ ਰੱਖਿਆ ਇਹਨਾਂ ਨੇ।
ਤੇ ਸਰ, ਕਿਆ ਐਕਸ਼ਨ ਲਿੱਤਾ ਗਿਆ ਹੁਣ ਤੇ ਹੁਣ ਕਿਆ ਅੱਗੇ ਕੀਤਾ ਜਾਊਗਾ?
ਦੇਖੋ, ਮੋਹਾਲੀ ਐਸਐਸਪੀ ਸਾਹਿਬ ਦੇ ਕੰਪਲੇਂਟ ਦਿੱਤੀ ਸੀ ਕਿ ਮਹਿਲਾ ਨੂੰ ਇਹਨਾਂ ਨਾਲ ਜਿਹੜਾ ਵੀ ਕੁੱਟਿਆ ਮਾਰਿਆ, ਥੱਪੜ ਮਾਰਿਆ ਸੀ। ਤੁਸੀਂ ਦੇਖਿਆ ਹੋਣਾ ਵੀਡੀਓ ਜਿਹੜੀ ਵਾਇਰਲ, ਜਿਹੜਾ ਕਹਿੰਦਾ ਕਿ ਐਡਿਟ ਵੀਡੀਓ, ਐਡਿਟ ਵੀਡੀਓ ਨਹੀਂ ਹੈ ਉਹ। ਹੁਣ ਮਾਰਕ ਹੋ ਕੇ ਡਿਪਟੀ ਸਾਹਿਬ ਕੋਲ ਆਈ ਹੈ ਕੰਪਲੇਂਟ। ਬਾਕੀ ਜੋ ਬਣਦੀ ਕਾਰਵਾਈ ਸਾਡੇ ਡਿਪਟੀ ਸਾਹਿਬ ਮਾਣਯੋਗ ਐਸਐਸਪੀ ਮੋਹਾਲੀ ਤੋਂ ਸਾਡੀ ਹੈਲਪ ਕਰਨਗੇ, ਉਹ ਜੋ ਬਣਦੀ।